ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਇਸ ਘਰ ਦੇ ਵਿੱਚੋਂ ਦੋਸਤੋ ਝੋਟੀਆਂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਇਸ ਘਰ ਦੇ ਵਿੱਚ ਦੋਸਤੋ ਸ਼ੌਕੀਨ ਤੇ ਸੋਹਣੀਆਂ ਝੋਟੀਆਂ ਤੁਹਾਨੂੰ ਦੋਸਤੋ ਦਿਖਾਉਂਦੇ ਰਹੀਦਾ। ਅੱਜ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਦੋਸਤੋ ਵੱਡੇ ਹੋਣਗੇ ਤੇ ਇਹਨਾਂ ਤੋਂ ਇਲਾਵਾ ਇੱਕ ਛੋਟੀ ਕੱਟੀ ਦੋਸਤੋ ਦਿਖਾਊਂਗਾ। ਤਿੰਨੇ ਨਗ ਹੀ ਦੋਸਤੋ ਇਹ ਤੋਰ ਲਾਂਗੇ। ਵੈਸੇ ਝੋਟੀਆਂ ਦੋਸਤੋ ਸਾਫ ਸੁਥਰੀਆਂ ਹੋਣਗੀਆਂ ਤੇ ਥਣ ਥੁਣ ਐਨ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਹੈ ਜੀ, ਵਧੀਆ।
ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਨਾਂ ਦੱਸ ਦੀਂ ਇੱਕ ਵਾਰੀ ਆਪਣਾ।
ਨਾਮ ਪ੍ਰਕਾਸ਼ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ, ਤੇ ਮੰਨ ਕੇ ਚੱਲ ਵੀ ਅੱਜ ਤਿੰਨ ਨਗ ਹੈਗੇ ਆ।
ਹਾਂਜੀ, ਹਾਂਜੀ।
ਦੋ ਨਗ ਤਾਂ ਵੱਡੇ ਹੋਣਗੇ ਤੇ ਇੱਕ ਕੱਟੀ ਛੋਟੀ ਹੈ।
ਹਾਂਜੀ, ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਛੋਟੀ?
ਇਹ ਹੈਗੀ ਹੈ 1.5 ਸਾਲ ਦੀ।
ਅੱਛਾ, 1.5 ਸਾਲ ਦੀ ਹੈ।
ਹਾਂਜੀ, ਹਾਂਜੀ।
ਰੇਟ ਕੀ ਸੋਚਿਆ ਇਹਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰਨਾ?
ਹਾਂਜੀ, ਹਾਂਜੀ, ਫੋਨ ਤੇ ਕਰ ਲਾਂਗੇ।
ਮੈਂ ਤਾਂ ਕਹਿੰਦਾ ਦੱਸ ਹੀ ਹੈ ਯਾਰ, ਜਿਹਨੂੰ ਜਿਹੜਾ ਰੇਟ ਜਾਂ ਜਿਹੜਾ ਨਗ ਫਿੱਟ ਬੈਠੂ, ਉਹ ਆਪਦੇ ਹਿਸਾਬ ਨਾਲ ਗੱਲ ਕਰ ਲੈਂਦਾ।
ਨਹੀਂ, ਫੋਨ ਤੇ ਹੀ ਕਰਾਂਗੇ ਜੀ ਗੱਲ।
ਫੋਨ ਤੇ ਕਰਨੀ?
ਹਾਂਜੀ, ਹਾਂਜੀ।
ਲਓ ਦੋਸਤੋ, ਫੋਨ ਦੇ ਉੱਤੇ ਰੇਟ ਤੈਅ ਕੀਤੇ ਜਾਣਗੇ। ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, 1.5 ਸਾਲ ਦੀ। ਖੋਲ ਲਈ ਬਾਈ। ਵੈਸੇ ਥਣ ਥੁਣ ਚੈੱਕ ਕਰਾ ਦਿੰਦਾ ਤੁਹਾਨੂੰ। ਉਮਰ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਦੋਸਤੋ, ਵੈਸੇ ਢਾਂਚਾ ਵੀ ਸੋਹਣਾ। ਸੰਵੀ ਹੈ ਕੱਟੀ, ਰਾਜੀ ਹੈ ਤੇ ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਕੱਟੀ ਨੇ, ਠੀਕ ਹੈ ਜੀ। ਤੇ ਇਹ ਆ ਲਓ ਦੋਸਤੋ, ਸਿੰਗ ਵੈਸੇ ਉਮਰ ਦੇ ਹਿਸਾਬ ਨਾਲ ਗੋਲ ਇੱਥੇ ਹੀ ਕਰ ਜਾਣਾ ਸਾਰਾ। ਬਾਕੀ ਮਾਰਕਿੰਗ ਮੁਰ੍ਹਾ ਨਸਲ ਦੀ ਦੋਸਤੋ ਚੈੱਕ ਕਰੀਏ ਤਾਂ ਇਹ ਝੋਟੀ ਦੋਸਤੋ ਸੋਹਣੀ ਹੈ, ਠੀਕ ਹੈ ਜੀ। ਤੇ ਇਹ ਆ ਲਓ ਦੋਸਤੋ, ਵੈਸੇ ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾ ਰਿਹਾ। ਇਹ ਪਹਿਲੇ ਨੰਬਰ ਵਾਲੀ ਝੋਟੀ ਦੋਸਤੋ, ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਤੇ ਵੇਲ ਵੂਲ ਵੀ ਚੰਗੀ ਹੈ, ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ।
ਲੰਬਾਈ ਲੰਬੂਈ ਬਹੁਤ ਹੈ ਜੀ।
ਹਾਂ ਦੋਸਤੋ, ਬਾਕੀ ਫੇਸ ਦੀ ਬਿਊਟੀ ਚੰਗੀ ਹੈ ਝੋਟੀ ਦੀ, ਠੀਕ ਹੈ।
ਕੱਦ ਕੁੱਦ ਬਹੁਤ ਕਰੂਗੀ ਕੱਟੀ ਇਹ।
ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ। ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਥਣ ਵਧੀਆ ਹੋਣਗੇ ਨਿਖੜਵੇ, ਠੀਕ ਹੈ ਜੀ। ਤੇ ਇਹ ਆ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ ਇਸ ਝੋਟੀ ਨੂੰ, ਵਧੀਆ ਦੋਸਤੋ ਥਣ ਹੋਣਗੇ ਚਾਰ, ਝੋਲੀ ਵੀ ਚੰਗੀ ਹੈ। ਵੈਸੇ ਝੋਟੀਆਂ ਦੋਸਤੋ ਬਿਲਕੁਲ ਹੀ ਠੰਡੇ ਸੁਭਾਅ ਦੀਆਂ ਹੋਣਗੀਆਂ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦਿਖਾ ਰਿਹਾ ਪਹਿਲੇ ਨੰਬਰ ਵਾਲੀ ਝੋਟੀ। ਇਸ ਤੋਂ ਇਲਾਵਾ ਬਈ ਦੂਜੇ ਨੰਬਰ ਤੇ ਜਿਹੜੀ ਵਿਚਾਲੇ ਝੋਟੀ ਖੜੀ ਹੈ, ਕਿੰਨੇ ਟਾਈਮ ਦੀ ਹੈ ਤੇ ਕੀ ਡਿਟੇਲ ਹੈ ਇਹਦੀ?
ਹਾਂਜੀ, ਹਾਂਜੀ। ਇਹ ਹੈਗੀ ਹੈ 2 ਸਾਲਾਂ ਦੀ, ਮਹੀਨਾ ਘੱਟ ਹੀ ਲਾ ਲਓ ਤੁਸੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਹਾਂਜੀ।
ਤੇ ਦੋਸਤੋ ਝੋਟੀ ਇਹ ਵੀ ਬਿਲਕੁਲ ਠੰਡੇ ਸੁਭਾਅ ਦੀ ਹੈ। ਖੋਲ੍ਹਿਆ ਬਈ ਇਹ ਵੀ। ਵੈਸੇ ਸਿੰਗ ਸੁੰਗ ਕੁੰਡਿਆਂ ਦੀ ਹੋਊਗੀ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ। ਹੋਰ ਮਹੀਨਾ ਕੁ ਸਾਂਭ ਕੇ ਝੋਟੀ ਦੋਸਤੋ ਆਸ ਲੱਗਣ ਵਾਲੀ ਹੈ, ਥੋੜਾ ਜਿਹਾ weight ਵਧਾ ਗਈ, ਠੀਕ ਹੈ। ਤੇ ਵੈਸੇ ਇਹ ਵੀ ਝੋਟੀ ਦੋਸਤੋ ਬਿਲਕੁਲ ਹੀ ਠੰਡੇ ਸੁਭਾਅ ਦੀ ਹੋਊਗੀ। ਵੈਸੇ ਢਾਂਚਾ ਸੋਹਣਾ ਇਸ ਝੋਟੀ ਦਾ ਵੀ, ਠੀਕ ਹੈ ਜੀ। ਇਹ ਤੁਹਾਨੂੰ ਦਿਖਾ ਰਿਹਾ ਜੀ ਦੂਜੇ ਨੰਬਰ ਵਾਲੀ ਝੋਟੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਇਸ ਝੋਟੀ ਦਾ ਵੀ ਸੋਹਣਾ, ਚੰਗਾ ਕੱਦ ਕਾਠ ਕਰਨ ਵਾਲੀ ਇਹ ਝੋਟੀ ਹੈ।
ਹੋਰ ਮਹੀਨੇ ਸਵਾ ਮਹੀਨੇ ਤੱਕ ਦੋਸਤੋ ਇਹ ਤੁਸੀਂ ਥੋੜਾ ਜਿਹਾ weight ਇਹਦਾ ਵਧਾ ਕੇ ਤੇ ਝੋਟੀ ਨੂੰ ਗੱਭਣ ਕਰ ਸਕਦੇ ਹੋ, ਠੀਕ ਹੈ ਜੀ। ਤੇ ਝੋਟੀ ਸੋਹਣੀ ਸੁਨੱਖੀ ਹੈ। ਦੂਜੇ ਨੰਬਰ ਵਾਲੀ ਦੋਸਤੋ ਦਿਖਾ ਰਿਹਾ, ਵੈਸੇ ਥਣ ਦਿਖਾ ਦਿੰਨਾ ਤੇ ਰੇਟ ਇਸ ਝੋਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਥਣ ਝੋਲੀ ਚੰਗੀ ਹੈ ਕੱਟੀ ਨੂੰ, ਥਣ ਵਧੀਆ ਹੋਣਗੇ ਨਿਖੜਵੇ, ਠੀਕ ਹੈ। ਤੇ ਇਹ ਦੂਜੇ ਨੰਬਰ ਵਾਲੀ ਦਿਖਾਈ ਹੈ। ਇਸ ਤੋਂ ਇਲਾਵਾ ਬਾਈ ਜਿਹੜੀ ਤੀਜੇ ਨੰਬਰ ਤੇ ਝੋਟੀ ਇਹਨਾਂ ਨਾਲੋਂ ਸਾਰਿਆਂ ਨਾਲੋਂ ਵੱਡੀ ਹੈ ਇਹ।
ਹਾਂਜੀ ਹਾਂਜੀ, ਹਾਈਟ ਵੇਖੋ ਕਿੰਨੀ ਹੈ ਜੀ ਇਹਦੀ, ਹਾਈਟ ਬਹੁਤ ਜ਼ਿਆਦਾ ਹੈ ਝੋਟੀ ਦੀ।
ਹਾਂ ਠੀਕ ਹੈ। ਵੈਸੇ ਬਾਈ ਦਾ ਵੀ ਕੱਦ ਕਾਫੀ ਹੈ ਤੇ ਤੁਸੀਂ ਇੱਥੇ ਆ ਕੇ ਦੇਖੋਗੇ ਤਾਂ ਕੱਦ ਇਸ ਝੋਟੀ ਦਾ ਵੀ ਚੰਗਾ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ 2 ਸਾਲਾਂ ਦੀ ਹੈ ਜੀ।
2 ਸਾਲਾਂ ਦੀ।
ਹਾਂਜੀ ਹਾਂਜੀ
ਖੋਲ ਲਿਆਈ ਬਾਈ ਇਹਨੂੰ ਵੀ। ਦੋਸਤੋ ਇਹ ਵੀ ਝੋਟੀ 2 ਸਾਲ ਦੀ ਹੈ, ਰੰਗ ਸੋਹਣਾ ਬਿਲਕੁਲ ਬਲੈਕ ਹੋਊਗਾ ਤੇ ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ ਇਸ ਝੋਟੀ ਦਾ। ਕੁੰਡੇ ਸਿੰਗ ਹੋਣਗੇ ਦੋਸਤੋ, ਬਿਲਕੁਲ ਪਤਲੇ ਪਤਲੇ ਸਿੰਗ ਹੈ ਤੇ ਬਾਕੀ ਢਾਂਚਾ ਸੋਹਣਾ ਇਸ ਝੋਟੀ ਦਾ। ਇਹ ਮੰਨ ਕੇ ਚੱਲੋ ਵੀ ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਇਹਨੂੰ ਗੱਬਣ ਕਰ ਸਕਦੇ ਹੋ ਸੀਮਨ ਲਵਾ ਕੇ। ਇਹਦਾ ਕੱਦ ਕਾਠ ਤੇ weight ਸਹੀ ਹੈ ਗੱਬਣ ਹੋਣ ਲਈ। ਰੰਗ ਦੋਸਤੋ ਬਿਲਕੁਲ ਬਲੈਕ ਹੋਊਗਾ ਇਸ ਝੋਟੀ ਦਾ, ਠੀਕ ਹੈ। ਤੇ ਝੋਟੀ ਇਹ ਵੀ ਦੋਸਤੋ ਬਿਲਕੁਲ ਹੀ ਠੰਡੇ ਸੁਭਾਅ ਦੀ ਹੋਊਗੀ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ, ਸਿੰਗ ਸੁੰਗ ਬਿਲਕੁਲ ਕੁੰਡਿਆਂ ਦੀ ਹੋਊਗੀ ਤੇ ਥਣ ਵਧੀਆ ਦੋਸਤੋ ਚਾਰ ਹੋਣਗੇ ਨਿਖੜਵੇ। ਥਣ ਵੀ ਤੁਹਾਨੂੰ ਦੋਸਤੋ ਚੈੱਕ ਕਰਾ ਦਿੰਦਾ, ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕੀਤਾ ਹੋਇਆ, ਰੰਗ ਬਿਲਕੁਲ ਬਲੈਕ ਹੋਊਗਾ ਦੋਸਤੋ ਇਸ ਝੋਟੀ ਦਾ। ਪੁੜੇ ਪਾੜੇ ਬਿਲਕੁਲ ਚੱਕਮਿਆਂ ਦੀ ਹੈ ਤੇ ਮਗਰੋਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਪੁੜੇ ਬਿਲਕੁਲ ਚੱਕਵੇਂ ਰਾਜੀ ਹੋਣਗੇ ਤੇ ਸੰਭੀ ਹੈ ਇਹ ਝੋਟੀ। ਥਣ ਦੋਸਤੋ ਵਧੀਆ ਹੋਣਗੇ ਚਾਰ ਨਿਖੜਵੇ ਇਸ ਝੋਟੀ ਨੂੰ, ਠੀਕ ਹੈ ਜੀ। ਇਹ ਆ ਲਓ ਦੋਸਤੋ ਥਣ ਚੈੱਕ ਕਰ ਸਕਦੇ ਹੋ ਜੀ। ਬਾਕੀ ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤਿੰਨੇ ਨਗਾਂ ਦਾ ਹੀ। ਰੇਟ ਬਾਈ ਫਿਰ ਜਾਇਜ਼ ਹੀ ਹੋਊਗਾ ਇਹਨਾਂ ਦਾ?
ਹਾਂਜੀ ਹਾਂਜੀ, ਆਪਣੇ ਰੇਟ ਜਾਇਜ਼ ਹੀ ਹੁੰਦੇ ਆ ਜੀ, ਬਿਲਕੁਲ ਹੀ।
ਜਾਇਜ਼ ਹੀ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।